ਹਰੇਕ ਭੈਣ ਦਾ ਸੁਪਨਾ ਹੁੰਦਾ ਯਾਰ ਵੀ ਮੇਰਾ ਸ਼ਾਇਦ restaurant ਦੇ ਵਿੱਚ marriage ਹੋ ਜੇ, ਤਾਂ ਆਪਾਂ ਵੀ ਇੰਨਾ ਕੁ ਯੋਗਦਾਨ ਕਰ ਸਕਦੇ ਹਾਂ, ਕਿਉਂਕਿ ਜਿੰਨੇ ਕੁ ਜੋਗੇ ਹੈਗੇ ਆ ਉਨਾ ਆਪਾਂ ਕਰ ਸਕਦੇ ਹੈਗੇ।
ਹੂੰ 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 ਇਹ ਬਹੁਤ ਵੱਡੀ ਗੱਲ ਹੈ ਦੋਸਤੋ। ਬਹੁਤ ਸਾਰੇ ਸੈਲੂਨ ਹੈਗੇ ਨੇ ਇਹ ਜਿਹੇ ਜਿਹੜੇ ਨਾ ਉਹ ਧੀਆਂ ਦਾ ਜਿਹੜਾ ਬ੍ਰਾਈਡਲ ਮੇਕਅਪ ਹੁੰਦਾ ਉਹ ਫ੍ਰੀ ਆਫ ਕਾਸਟ ਕਰ ਦਿੰਦੇ ਨੇਗੇ। ਇਸੇ ਤਰ੍ਹਾਂ ਇਹ restaurant ਨੇ ਪਹਿਲ ਕੀਤੀ ਹੈ। ਦੇਖੋ, ਬਹੁਤ ਵੱਡੀ ਜਿਹੜੀਆਂ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੇ, ਬਹੁਤ ਵੱਡੀ ਸੇਵਾ ਹੈ ਇਹ। ਜਿਹੜੇ ਗਰੀਬ ਲੋੜਵੰਦ ਪਰਿਵਾਰ ਹੁੰਦੇ ਨੇ, ਜਿਹੜੇ ਗਰੀਬ ਧੀਆਂ ਹੁੰਦੀਆਂ ਨੇ ਹਨਾ, ਤੇ ਉਹਨਾਂ ਦੀ ਉਹਨਾਂ ਦੇ ਵਿਆਹ ਕਰਦੇ ਨੇ ਸਮਾਜ ਸੇਵੀ ਸੰਸਥਾਵਾਂ। ਸਾਡੇ ਏਰੀਏ 'ਚ ਬਹੁਤ ਸਾਰੀਆਂ ਜਿਹੜੀ ਇੱਧਰ ਸੰਸਥਾਵਾਂ ਹੈਗੀਆਂ ਨੇਗੀਆਂ, ਤਾਂ ਉਹਨਾਂ ਲਈ ਇਹ ਆਫਰ ਹੈ ਕਿ ਉਹਨਾਂ ਭੈਣਾਂ ਦੇ ਵਿਆਹ ਲਈ ਹਨਾ ਇਹ restaurant ਜਿਹੜਾ ਫ੍ਰੀ ਹੈ ਜਿਹੜੇ।
ਤੁਹਾਡੀ ਵੀਡੀਓ ਦੇਖ ਕੇ ਆਇਆ ਤੇ ਸ਼ੇਅਰ ਕਰਕੇ ਆਇਆ, ਉਹਦੇ ਵਾਸਤੇ ਵੀ ਆਪਾਂ ਆਫਰ ਰੱਖਦੇ ਹਾਂ, ਕੋਈ ਚੱਕਰ ਨਹੀਂ। ਜਿਵੇਂ ਉਹ ਕਰ ਦਿਓ, ਮੈਨੂੰ ਆ ਕੇ ਸਕਰੀਨਸ਼ਾਟ ਦਿਖਾ ਦੇਣਾ, ਕੋਈ ਚੱਕਰ ਨਹੀਂ, ਠੀਕ ਹੈ।
ਲਓ ਮੈਂ
ਫਿਰ ਤਾਂ ਜਿਵੇਂ ਕੋਈ kitty party ਕਿਸੇ ਨੇ ਕਰਨੀ ਹੋਵੇ, ਕਿਸੇ ਵੀਹ ਪੱਚੀ ਬੰਦਿਆਂ ਨੇ ਮੀਟਿੰਗ ਕਰਨੀ ਹੋਵੇ, ਛੋਟਾ kitty party ਹਾਲ ਵੀ ਹੈਗਾ।
ਹੂੰ ਹੂੰ ਅੱਛਾ, ਡੀਜੇ ਪੱਕੀ ਰੱਖੀ ਬੈਠੇ ਹੋ?
ਡੀਜੇ ਦਾ ਸਿਸਟਮ ਆਇਆ ਸੀਗਾ ਯਾਰ, ਬਹੁਤ ਸਾਰੇ ਬੰਦੇ ਆਪਣੇ ਜਿਹੜੇ ਸ਼ਾਮ ਨੂੰ ਲਾ ਲੈਂਦੇ ਨੇ, ਡੇਲੀ ਟੇਬਲ ਵਾਲਾ ਹੁੰਦਾ ਜਿਹੜਾ, ਉਹ ਫਿਰ ਅਗਲਾ ਫੀਲ ਕਰਦਾ ਯਾਰ ਵੀ ਥੋੜ੍ਹਾ ਨੱਚਣ ਦਾ, ਇੰਜੋਏ ਕਰਨ ਦਾ ਹੋਵੇ।
ਹਾਂ ਹਾਂ ਹੂੰ
ਬਹੁਤ ਸਾਰੇ ਰੈਸਟੋਰੈਂਟਾਂ ਦੇ ਵਿੱਚ ਇੱਕੋ ਹੀ ਤੇਲ ਦੇ ਵਿੱਚ ਸਾਰਾ ਕੁਛ ਵਿੱਚ ਹੀ ਬਣਾਇਆ ਜਾਂਦਾ, ਪਰ ਆਪਣੇ ਸਭ ਕੁਛ ਅੱਡੋ ਅੱਡ।
ਹਾਂ, ਇਹ ਵੀ ਪੰਗੇ ਨੇ ਵੀ।
ਹਾਂ, ਮੇਰੇ ਲਈ ਕੋਈ ਦੁਕਾਨ 'ਤੇ ਆਊਗਾ ਤਾਂ ਉਹਨੂੰ restaurant ਦੀ ਸੁਵਿਧਾ ਮਿਲੂ ਸਾਰੀ, ਜੇ restaurant 'ਚ ਆਊਗਾ ਤਾਂ ਉਹਨੂੰ ਘਰੋਂ ਟੈਂਟ ਦੀ ਸਮਾਨ ਦੀ ਸੁਵਿਧਾ ਮਿਲੂ।
ਹੂੰ ਹੂੰ
ਫੀਲਡ ਵਾਲੇ ਬੰਦੇ ਨੂੰ ਇਹ ਹੁੰਦਾ ਯਾਰ ਵੀ ਮੈਨੂੰ ਇੱਕ ਖਾਣਾ ਵੀ ਵਧੀਆ ਮਿਲ ਜੇ ਅਤੇ ਇੱਕ ਆਸਰਾ ਵੀ ਵਧੀਆ ਮਿਲ ਜੇ, ਸਸਤਾ ਮਿਲ ਜੇ, ਠੀਕ ਮਿਲ ਜੇ, ਉਹ ਦੋਨੇ ਚੀਜ਼ਾਂ ਆਪਾਂ ਦੇਵਾਂਗੇ ਅਗਲੇ ਨੂੰ।
ਹਾਂ, ਸਸਤਾ ਹੀ ਮਿਲ ਜੇ। ਹੂੰ ਸਤਿ ਸ਼੍ਰੀ ਅਕਾਲ, ਮੈਂ ਸੁੱਖੀ ਮੰਘਾਣੀਆਂ, ਤੁਸੀਂ ਜੁੜੇ ਹੋ sirlekh ਦੇ ਨਾਲ। ਮਾਨਸਾ ਜ਼ਿਲ੍ਹੇ ਦੇ ਸ਼ਹਿਰ Budhlada ਪਹੁੰਚੇ ਹਾਂ। Budhlada ਤੁਸੀਂ ਇਹ hotel ਵੇਖ ਰਹੇ ਹੋ, Royal Restaurant and Hotel.
ਕੋਈ ਸ਼ੱਕ ਨਹੀਂ ਕਿ ਇਸ hotel ਦੀ ਅਸੀਂ ਮਸ਼ਹੂਰੀ ਕਰਨ ਆਏ ਹਾਂ, ਪਰ ਮਸ਼ਹੂਰੀ ਕਰਨ ਦਾ ਇੱਕ ਬਹੁਤ ਵੱਡਾ ਕਾਰਨ ਹੈ ਜੋ ਤੁਹਾਨੂੰ ਖੁਦ ਇਸ hotel ਜਿਹੜੇ ਓਨਰ ਨੇ ਬੱਬੂ ਵਰਮਾ, ਉਹ ਦੱਸਣਗੇ। ਜਿਹੜਾ ਤੁਸੀਂ ਇਹ ਰੋਡ ਵੇਖ ਰਹੇ ਹੋ, ਇਹ Budhlada ਤੋਂ ਬੋਹਾ ਨੂੰ ਜਾਣ ਵਾਲੀ ਸੜਕ ਹੈ। Budhlada ਤੋਂ I T I ਲੰਘਦੇ ਆ ਇੱਕ ਪੁਲ ਪੈਂਦਾ, ਪੁਲ ਦੇ ਉਤਰਦੇ ਆ ਬੋਹਾ ਵਾਲੇ ਪਾਸੇ ਪੈਟਰੋਲ ਪੰਪ ਪੈਂਦਾ ਤੇ ਸਾਹਮਣੇ ਇੱਧਰ ਇਹ ਸੜਕ ਬੋਹਾ ਨੂੰ ਲੰਘ ਜਾਂਦੀ ਹੈ। ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਇਹ Royal Restaurant and Hotel ਹੈ। ਬਾਕੀ ਇਹਦੇ ਬਾਰੇ ਜਾਣਕਾਰੀ, ਬਹੁਤ ਸਾਰੀਆਂ ਗੱਲਾਂ ਬਾਤਾਂ ਕਿ ਅਜਿਹੀ ਕੀ ਕਾਰਨ ਹੈ ਕਿ ਇਸ restaurant ਦੀ, ਇਸ hotel ਦੀ ਅਸੀਂ ਮਸ਼ਹੂਰੀ ਕਰ ਰਹੇ ਹਾਂ, ਐਡਵਰਟਾਈਜ਼ਮੈਂਟ ਕਰ ਰਹੇ ਹਾਂ। ਆਓ ਕਰਦੇ ਹਾਂ ਗੱਲਬਾਤ, ਮਿਲਦੇ ਹਾਂ ਬੱਬੂ ਵਰਮਾ ਦੇ ਨਾਲ। ਕੀ ਹਾਲ ਹੈ ਬਾਈ ਜੀ?
ਆਓ ਜੀ ਸੁੱਖੀ ਸਾਹਿਬ, ਕੀ ਹਾਲ ਚਾਲ ਹੈ? ਠੀਕ ਹੋ?
ਵਧੀਆ ਵਧੀਆ, ਤੁਸੀਂ ਸੁਣਾਓ ਕੀ ਹਾਲ ਚਾਲ? ਅੱਜ ਦਿਖਾਓ ਤੁਹਾਡਾ restaurant.
ਜ਼ਰੂਰ ਸਰ।
ਹਾਂਜੀ ਦੋਸਤੋ, ਇਹ ਹੈ ਬੱਬੂ ਵਰਮਾ। ਕੋਈ ਸ਼ੱਕ ਨਹੀਂ ਕਿ ਇਸ restaurant ਦੀ ਐਡਵਰਟਾਈਜ਼ਮੈਂਟ ਵਾਸਤੇ ਆਏ ਹਾਂ। ਪਰਿਵਾਰਕ ਰਿਲੇਸ਼ਨ ਨੇ, ਚੁੱਲ੍ਹਿਆਂ ਦੀ ਸਾਂਝ ਹੈ, ਜ਼ਿੰਦਗੀ ਦੇ ਦੁੱਖ ਸੁੱਖ ਬੱਬੂ ਵਰਮਾ ਦੇ ਪਰਿਵਾਰ ਨਾਲ ਸਾਂਝੇ ਨੇ। ਤੁਹਾਡੇ ਸਾਰਿਆਂ ਤੋਂ ਉਮੀਦ ਕਰਦੇ ਹਾਂ ਕਿ ਬਾਈ ਦੀ ਗੱਲ ਨੂੰ ਸੁਣਿਓ। ਇਹ restaurant ਬਹੁਤ ਪੁਰਾਣਾ ਹੈ, ਬਹੁਤ ਲੰਮੇ ਸਮੇਂ ਤੋਂ ਚੱਲਦਾ ਹੈ। ਅੱਜ ਸਬੱਬ ਬਣਿਆ ਕਿ ਬੱਬੂ ਨਾਲ ਗੱਲਾਂ ਬਾਤਾਂ ਕੀਤੀਆਂ ਜਾਣ। ਇਸ restaurant ਨੂੰ, ਇਸ hotel ਨੂੰ ਆਪਾਂ ਸਾਰਿਆਂ ਨੇ ਜੱਜ ਕੇ ਸਪੋਰਟ ਕਰਨੀ ਹੈ, ਸਹਿਯੋਗ ਕਰਨਾ ਹੈ। ਇੱਕ ਇਹਦੇ ਵਿੱਚ ਚੱਲਦੀ ਇਸ ਮੁਲਾਕਾਤ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਇਹ restaurant ਅੱਜ ਬਹੁਤ ਵੱਡਾ ਜਿਹੜਾ ਆਫਰ ਹੈ, ਇੱਕ ਸਮਾਜਿਕ ਪੱਖੀ ਜਿਹੜੀ ਰੁਚੀ ਹੈ, ਸਮਾਜ ਸੇਵਾ ਵਾਲਾ ਕੰਮ ਹੈ ਜਿਹੜਾ, ਉਹ ਵੀ ਕਰਨ ਜਾ ਰਿਹਾ ਹੈਗਾ। ਬੱਬੂ, ਟੈਂਟ ਦਾ ਕੰਮ ਕੀਤਾ ਪਰਿਵਾਰ ਨੇ, ਕੈਟਰਿੰਗ ਦਾ ਕੰਮ ਕੀਤਾ, restaurant ਵੱਲ ਵਧ ਰਹੇ ਹੋਗੇ, ਕੀ ਅੱਜ ਕੀ ਫੀਲ ਕਰਦੇ ਹੋ?
ਠੀਕ ਹੈ ਜੀ। ਫੀਲ ਬਹੁਤ ਵਧੀਆ ਭਰਾ।
ਹੂੰ
ਟੈਂਟ ਦਾ ਕੰਮ ਕੀਤਾ ਨਹੀਂ, ਟੈਂਟ ਦਾ ਕੰਮ ਅੱਜ ਵੀ ਹੈਗਾ ਆਪਣਾ।
ਕਿੰਨੇ ਚਿਰ ਤੋਂ ਕਰਦੇ ਸੀ?
ਉਹ ਆਪਣਾ ਤੀਹ ਸਾਲ ਪੁਰਾਣਾ ਬਿਜ਼ਨਸ ਹੈ ਭਰਾ ਉਹ। ਕੈਟਰਿੰਗ ਦਾ ਕੰਮ ਵਿੱਚ ਆਪਣਾ, ਹਾਂ ਮੇਰੇ ਜਨਮ ਤੋਂ ਹੀ ਲਾ ਲਓ ਇੱਕ ਤਰ੍ਹਾਂ ਦਾ ਵੀ ਜਨਮ ਤੋਂ ਹੀ ਆਪਣਾ ਟੈਂਟ ਦਾ ਕੰਮ ਸੀਗਾ ਉਹ।
ਤੇਰੇ ਜਨਮ ਤੋਂ ਹੀ ਹੈ ਫਿਰ ਤਾਂ। ਹਾਂ
ਤੇ ਫਿਰ ਆਪਾਂ ਇੱਕ ਸਟੈਪ ਅੱਗੇ ਵੱਲ ਨੂੰ ਹੋਏ, ਚੱਲ ਵੀ ਆਪਾਂ restaurant ਵੱਲ ਚੱਲਦੇ ਹਾਂ। ਇਹ restaurant ਦਾ ਨਾਮ ਬਹੁਤ ਪੁਰਾਣਾ, ਬਹੁਤ ਬੁਢਲਾਡੇ ਦਾ ਜੇ ਆਪਾਂ ਕਹਿ ਦਈਏ ਇੱਕ ਇਕਲੌਤਾ restaurant ਹੈ ਪਹਿਲਾਂ ਇਹ।
ਹੂੰ ਹੂੰ
ਤਾਂ ਫਿਰ ਆਪਾਂ ਇੱਕ ਸਟੈਪ ਅੱਗੇ ਵੱਲ ਹੋਏ ਤਾਂ restaurant ਵੱਲ ਨੂੰ ਆ ਗਏ।
ਹੂੰ ਹੂੰ
ਬਾਕੀ ਤੁਹਾਡੇ ਸਾਹਮਣੇ ਹੀ ਹੈ ਸਾਰਾ ਜ਼ਿੰਦਗੀ ਦੇ ਤਜਰਬੇ ਆਪਾਂ ਬਹੁਤ ਕੀਤੇ ਨੇ।
ਹੂੰ ਹੂੰ ਬੜਾ ਸਟਰਗਲ ਰਿਹਾ ਹੈਗਾ।
ਹਾਂ
ਹੂੰ ਇਹ ਹਾਲ ਹੈ, ਅ, ਕਿੰਨੀ ਕੁ ਗੈਦਰਿੰਗ ਇਹਦੇ ਵਿੱਚ ਆਪਾਂ ਕਰ ਸਕਦੇ ਹਾਂ?
ਇਹਦੇ ਵਿੱਚ ਭਰਾ ਜਿਹੜਾ ਗੈਦਰਿੰਗ ਆ ਆਪਣੀ ਡੇਢ ਸੌ ਬੰਦੇ ਦੀ, ਆਪਾਂ ਵਧੀਆ ਗੈਦਰਿੰਗ ਕਰ ਦਿੰਦੇ ਆ।
ਹੂੰ।
ਡੇਢ ਸੌ ਬੰਦੇ ਦੀ ਆਪਣੀ ਪੂਰੀ ਵਧੀਆ ਗੈਦਰਿੰਗ ਹੋ ਜਾਂਦੀ ਹੈ ਇਹਦੇ ਵਿੱਚ।
ਅੱਛਾ।
ਹਾਂ, ਬਾਕੀ ਉਹ ਆਪਾਂ ਜਦੋਂ ਉੱਪਰ ਜਾਵਾਂਗੇ, ਉੱਪਰ ਵੀ ਇਹਦੇ ਨਾਲ ਦਾ ਹੈਗਾ ਗਾ।
ਹੂੰ।
ਤੇ ਇਹਦੇ ਵਿੱਚ ਹਾਂ ਹਾਂ ਇਹ ਇੱਕ ਹਾਲ ਆਪਣੇ ਲਵੇ ਛੋਟਾ ਵੀ ਹੈਗਾ।
ਸਾਰਾ ਸਾਰਾ ਏਸੀ ਹੈ ਨਾ ਉੱਪਰ ਹੈ ਜਿਹੜਾ?
ਉਹ ਜਿਵੇਂ ਕੋਈ kitty party ਕਿਸੇ ਨੇ ਕਰਨੀ ਹੋਵੇ, ਕਿਸੇ ਵੀਹ ਪੱਚੀ ਬੰਦਿਆਂ ਨੇ ਮੀਟਿੰਗ ਕਰਨੀ ਹੋਵੇ, ਛੋਟਾ kitty party ਹਾਲ ਵੀ ਹੈਗਾ।
ਹੂੰ ਹੂੰ
ਕਈ ਵਾਰੀ ਲ- ਬੰਦੇ ਨੂੰ ਲੱਗਦਾ ਵੀ ਸੌ ਡੇਢ ਸੌ ਬੰਦੇ ਦਾ ਸਾਡੇ ਲਵੇ ਪ੍ਰੋਗਰਾਮ ਹੀ ਨਹੀਂ, ਛੋਟਾ ਕੋਈ ਮੀਟਿੰਗ ਕਰਨੀ ਹੈ, ਕੋਈ ਕੁਝ ਵੀ ਕਰਨਾ।
ਹੂੰ
ਬਹੁਤ ਸਾਰੇ ਕੰਪਨੀ ਵਾਲੇ ਆਪਣੇ ਕੋਲੇ ਬੰਦੇ ਆਉਂਦੇ ਹੈਗੇ ਆ ਵੀ ਅਸੀਂ ਮੀਟਿੰਗ ਕਰਨੀ ਹੈ ਦਸ ਜਣਿਆਂ ਨੂੰ, ਵੀ ਪਾਕਟ ਫਰੈਂਡਲੀ ਆ ਕੁੱਲ ਮਿਲਾ ਕੇ ਉਹ ਹਾਲ ਵੀ।
ਹੂੰ। ਅੱਛਾ, ਆ ਜਾ ਬੈਠਦੇ ਆ।
ਹਾਂ,
ਅੱਛਾ, ਡੀਜੇ ਪੱਕੀ ਰੱਖੀ ਬੈਠੇ ਹੋ?
ਡੀਜੇ ਦਾ ਸਿਸਟਮ ਆਇਆ ਸੀਗਾ ਯਾਰ, ਬਹੁਤ ਸਾਰੇ ਬੰਦੇ ਆਪਣੇ ਜਿਹੜੇ ਸ਼ਾਮ ਨੂੰ ਲਾ ਲੈਂਦੇ ਨੇ, ਡੇਲੀ ਟੇਬਲ ਵਾਲਾ ਹੁੰਦਾ ਜਿਹੜਾ, ਉਹ ਫਿਰ ਅਗਲਾ ਫੀਲ ਕਰਦਾ ਯਾਰ ਵੀ ਥੋੜਾ ਨੱਚਣ ਦਾ, ਇੰਜੋਏ ਕਰਨ ਦਾ ਹੋਵੇ।
ਹਾਂ ਹਾਂ
ਉਹ ਫਿਰ ਆਪਾਂ ਪੱਕਾ ਹੀ ਰੱਖ ਛੱਡਿਆ ਸਿਸਟਮ ਵੀ ਕੋਈ ਮਰਜ਼ੀ ਆਵੇ, ਸ਼ਾਮ ਨੂੰ ਬੈਠੇ ਆਪਦੇ ਪੰਜ ਸੱਤ ਦੋਸਤ ਇੰਜੋਏ ਕਰਦੇ ਨੇ, ਤਾਂ ਉਹ ਡੀਜੇ ਲਾ ਕੇ ਨੱਚ ਵੀ ਸਕਦੇ, ਕੋਈ ਚੱਕਰ ਨਹੀਂ।
ਹਾਂ। ਅੱਛਾ। ਹੂੰ। ਅੱਛਾ, ਇਹਦੇ ਵਿੱਚ ਡੇਢ ਸੌ ਜਿਹੜਾ ਉੱਪਰਲਾ ਹਾਲ ਹੈ, ਉਹ ਚ ਕਿੰਨੇ ਕੁ ਬੈਠ ਜਾਂਦੇ ਨੇ?
ਜਿਹੜਾ ਛੋਟਾ ਹਾਲ ਆ ਉਹਦੇ ਵਿੱਚ ਤਾਂ ਆਪਣਾ ਵੀਹ ਪੱਚੀ ਬੰਦੇ ਆਪਾਂ ਵਧੀਆ ਆ ਜਾਂਦੇ ਨੇ। ਹਾਂ,
ਅੱਛਾ, ਜਿਹੜੇ ਕਮਰੇ ਨੇ, ਕਮਰੇ ਕ- ਕਿੰਨੇ ਕੁ ਨੇ?
room ਆਪਣੇ ਕੋਲੇ ਦਸ ਹੈਗੇ ਜੀ।
ਅੱਛਾ, ਫੈਮਿਲੀ ਹਾਲ ਹੈ, ਫੈਮਿਲੀ room ਹੈਗੇ ਨੇ ਸਾਰੇ?
ਹਾਂ ਹਾਂ, ਫੈਮਿਲੀ room ਹੈਗੇ ਜੀ, ਸਾਰੇ ਫੈਮਿਲੀ room ਹੀ ਨੇ।
ਹੂੰ, ਸਾਰੇ ਏਸੀ ਨੇ?
ਹਾਂ, ਸਾਰੇ ਏਸੀ ਹੈਗੇ ਜੀ, ਸਾਰੇ ਏਸੀ ਹੈਗੇ, ਸਾਰੀ ਸੁਵਿਧਾ ਨਾਲ ਲੈਸ ਹੈਗੇ ਆਪਣੇ ਏ ਟੂ ਜ਼ੈਡ ਕਮਰੇ।
ਹੂੰ। ਅੱਛਾ, ਖਾਣ ਪੀਣ ਦੇ ਵਿੱਚ veg non veg ਕੀ ਕੁਛ ਚੱਲ?
ਹਾਂ, ਖਾਣ ਪੀਣ ਦੇ ਵਿੱਚ veg ਵੀ ਹੈਗਾ, non veg ਵੀ ਹੈਗਾ, ਸਾਰਾ ਕੁਝ ਹੈਗਾ ਜੀ ਆਪਣੇ ਕੋਲੇ। ਇੰਡੀਅਨ ਫੂਡ ਆ ਗਏ, ਇਟਾਲੀਅਨ ਆ ਗਏ, ਸਾਰੇ ਫੂਡ ਆਪਣੇ ਲਵੇ ਅਵੇਲੇਬਲ ਹੈਗੇ।
ਹੋਮ ਡਿਲੀਵਰੀ ਤਾਂ ਨਹੀਂ ਕੋਈ ਕਰਦੇ ਕਿਸ ਤਰ੍ਹਾਂ ਦਾ ਕੋਈ ਪ੍ਰੋਜੈਕਟ?
ਹੋਮ ਡਿਲੀਵਰੀ ਦਾ ਹਾਲੇ ਤੱਕ ਕੋਈ ਪ੍ਰੋਸੈਸ ਆਪਾਂ ਰੱਖਿਆ ਨਹੀਂ ਗਾ, ਪਰ ਜੇ ਕੋਈ ਭਰਾ ਮਿੱਤਰ, ਕੋਈ ਆਪਦਾ ਯਾਰ ਦੋਸਤ ਲੋਕਲ ਫੋਨ ਕਰਦੇ ਤਾਂ ਆਪਾਂ ਉਹ ਚੀਜ਼ ਨੂੰ ਲੈ ਕੇ ਵੀ ਸੰਕੋਚ ਨਹੀਂ ਕਰਦੇ ਯਾਰ, ਕੋਈ ਚੱਕਰ ਨਹੀਂ, ਭੇਜ ਦਿੰਦੇ, ਫੜਾ ਦਿੰਦੇ, ਕੋਈ ਚੱਕਰ ਵਾਲੀ ਗੱਲ ਨਹੀਂ।
ਹੂੰ। ਠੀਕ ਹੈ। ਹੂੰ। ਅੱਜ ਕੱਲ੍ਹ ਬੱਬੂ ਟ੍ਰੇਨਿੰਗਾਂ ਦਾ ਦੌਰ ਹੈ, ਟ੍ਰੇਨਿੰਗਾਂ ਚੱਲਦੀਆਂ ਨੇ, ਮੀਟਿੰਗਾਂ ਚੱਲਦੀਆਂ ਨੇ, ਉਹਦਾ ਅਰੇਂਜਮੈਂਟ ਆਮ ਤੌਰ 'ਤੇ ਅੱਜ ਇੱਕ ਵਰਤਾਰਾ ਇਹ ਵੀ ਹੈ ਨਾ, ਕਿਉਂਕਿ ਕਿਸੇ ਵੀ ਤਰ੍ਹਾਂ ਦੀ ਕਾਉਂਸਲਿੰਗ ਹੁੰਦੀ ਹੈ, ਕਿਸੇ ਵੀ ਤਰ੍ਹਾਂ ਦੀ ਟ੍ਰੇਨਿੰਗ ਹੁੰਦੀ ਹੈਗੀ, ਉਹਨਾਂ ਲਈ ਦਿਨ ਰਾਤ ਅਰੇਂਜਮੈਂਟ ਕਰਨਾ ਪੈਂਦਾ, ਚੌਵੀ ਘੰਟੇ ਰਾਤਾਂ ਨੂੰ ਰਹਿਣ ਲਈ ਕਰਨਾ ਪੈਂਦਾ ਨੇ, ਸਾਰਾ ਦਿਨ ਖਾਣ ਪੀਣ ਸਾਰਾ ਅਰੇਂਜਮੈਂਟ ਕਰਨਾ ਪੈਂਦਾ, ਉਸ ਤਰ੍ਹਾਂ ਦਾ ਹੈ ਕਿ ਉਹਦੇ?
ਫਿਰ ਉਹਦੇ ਵਾਸਤੇ ਹੈ ਆਪਾਂ ਪ੍ਰੋਪਰ ਭਰਾ, ਚੌਵੀ ਘੰਟੇ ਆਪਣਾ ਖੁੱਲ੍ਹਾ ਹੈਗਾ ਕੋਈ।
ਹੂੰ
ਬਾਕੀ ਸਭ ਤੋਂ ਵੱਡੀ ਗੱਲ ਜਿਹੜੀ ਮੀਟਿੰਗਾਂ ਟ੍ਰੇਨਿੰਗਾਂ ਦੀ ਹੁੰਦੀ ਹੈ, ਬਹੁਤ ਸਾਰੇ ਪਰਸਨ ਮੇਰੇ ਕੋਲੇ ਆਉਂਦੇ ਵੀ ਨੇ ਵੀ ਅਸੀਂ ਮੀਟਿੰਗ ਕਰਨੀ ਹੈ, ਟ੍ਰੇਨ, ਕਿਉਂਕਿ ਜਿਹੜਾ ਮੀਟਿੰਗ ਟ੍ਰੇਨਿੰਗ ਵਾਲਾ ਪ੍ਰੋਸੈਸ ਹੁੰਦਾ ਉਹਦੇ ਵਿੱਚ ਉਹਨਾਂ ਨੂੰ ਕੁਝ ਖਾਣ ਨੂੰ ਜ਼ਿਆਦਾ ਨਹੀਂ ਚਾਹੀਦਾ ਹੁੰਦਾ, ਉਹਨਾਂ ਨੂੰ ਮਤਲਬ ਹਾਲ ਚਾਹੀਦਾ ਹੁੰਦਾ ਪ੍ਰੋਪਰ, ਅਤੇ ਇੱਕ ਉਹਨਾਂ ਨੂੰ ਪੋਕਟ ਫਰੈਂਡਲੀ ਚਾਹੀਦਾ ਹੁੰਦਾ ਵੀ ਬਜਟ 'ਚ ਆ ਜੇ ਸਾਡਾ।
ਹੂੰ ਹੂੰ ਹੂੰ
ਉਹ ਆਪਾਂ ਹੈਗਾ ਭਰਾ ਸਾਰਾ ਚੌਵੀ ਘੰਟੇ ਖੁੱਲ੍ਹਾ ਵੀ ਹੈਗਾ। ਜੇ ਉਹ ਖਾਣ ਪੀਣ ਨੂੰ ਕਹਿਣਗੇ, ਖਾਣ ਪੀਣ ਨੂੰ ਵੀ ਆਪਣੇ ਲਵੇ ਸਾਰਾ ਅਰੇਂਜਮੈਂਟ ਹੈਗਾ, ਅਤੇ ਜੇਕਰ ਉਹਨਾਂ ਨੇ ਖਾਣ ਪੀਣ ਦਾ ਨਹੀਂ ਵੀ ਰੱਖਣਾ ਤਾਂ ਇਕੱਲਾ ਹਾਲ ਵੀ ਆਪਣੇ ਕੋਲ ਹੈਗਾ ਉਹਨਾਂ ਦੇ ਬਜਟ ਦੇ ਅਨੁਸਾਰ।
ਹੂੰ ਹੂੰ ਹੂੰ।
ਅਸੀਂ ਜਦੋਂ ਨਾ ਕੋਈ ਸਟੋਰੀ ਕਰਦੇ ਹਾਂ, ਖਾਸ ਕਰ ਜਦੋਂ sirlekh ਤੇ ਅਸੀਂ ਸਟੋਰੀ ਕਰਦੇ ਹਾਂ, ਤਾਂ ਸਾਨੂੰ ਐ ਹੁੰਦਾ ਵੀ ਜਿਹੜੀ ਸਟੋਰੀ ਅਸੀਂ ਕਰਨ ਚੱਲੇ ਹਾਂ, ਖਾਸ ਕਰਕੇ ਜਦੋਂ ਐਡਵਰਟਾਈਜ਼ਮੈਂਟ ਕਰਦੇ ਹਾਂ ਕਿਸੇ ਚੀਜ਼ ਦੀ, ਜਦੋਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਨਾ, ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਯਾਰ ਵੀ ਇਹ restaurant ਹੈ ਜਾਂ ਕੋਈ ਹੋਰ ਕੰਮਕਾਰ ਹੈ ਕਿਸੇ ਦਾ, ਵੀ ਸਫਲ ਕਰੋ ਇਹਨੂੰ, ਹੈ ਨਾ, ਵੀ ਸਾਰੇ ਸਹਿਯੋਗ ਕਰੋ।
ਹੂੰ ਹੂੰ ਹਾਂ,
ਅਸੀਂ ਬੱਬੂ ਤੋਂ ਕੀ ਉਮੀਦ ਕਰ ਸਕਦੇ ਹਾਂ ਵੀ ਇਹ restaurant ਹੈ, ਸਮਾਜ ਦੇ ਵਿੱਚ ਕੀ ਯੋਗਦਾਨ ਦੇ ਸਕਦਾ ਹੈ?
ਸਮਾਜ ਦੇ ਵਿੱਚ ਯੋਗਦਾਨ ਇਹ ਦੇ ਸਕਦਾ ਭਰਾ, ਕੋਈ ਵੀ ਉਰੇ restaurant ਦੇ ਵਿੱਚ ਪਹਿਲੀ ਗੱਲ ਤਾਂ ਆਪਾਂ ਜਦੋਂ ਮੈਂ ਉਰੇ ਕਿੰਨੇ ਪ੍ਰੋਗਰਾਮ ਲਾ ਚੁੱਕਿਆ, ਆਪਾਂ ਕੋਈ ਵੀ ਆਪਣੇ ਕੋਲੇ ਪ੍ਰੋਗਰਾਮ ਆਉਂਦਾ, ਅਗਲਾ ਆਪਾਂ ਨੂੰ ਕਹਿੰਦੇ ਵੀ ਯਾਰ ਤੁਹਾਡਾ ਪ੍ਰੋਗਰਾਮ ਨਹੀਂ, ਇਹ ਪ੍ਰੋਗਰਾਮ ਸਾਡਾ, ਇਹ ਤੇਰੇ ਭਰਾ ਦਾ ਨਹੀਂ, ਤੇਰੀ ਭੈਣ ਦਾ ਨਹੀਂ, ਇਹ ਮਤਲਬ ਸਾਡਾ ਸਾਡੀ ਭੈਣ ਦਾ, ਸਾਡੇ ਭਰਾ ਦਾ ਵਿਆਹ ਹੈ ਇਹ।
ਹੂੰ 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 ਸਾਡੀ ਭੈਣ ਆ, ਸਾਡਾ ਭਰਾ ਗਾ। ਹੂੰ
ਅਸੀਂ ਉਵੇਂ ਫੈਮਿਲੀ ਵਾਂਗੂ ਉਹਨੂੰ ਪ੍ਰੋਗਰਾਮ ਨੂੰ ਡੀਲ ਕਰਦੇ ਹੈਗੇ।
ਹੂੰ
ਅਤੇ ਰਹੀ ਗੱਲ ਜਿਹੜੀ ਯੋਗਦਾਨ ਦੀ, ਉਹਦੇ ਵਿੱਚ ਆਪਾਂ ਯੋਗਦਾਨ ਇੰਨਾ ਕਰ ਸਕਦੇ ਹਾਂ, ਜਿਵੇਂ ਕੋਈ ਕੋਈ ਵੀ ਆਪਣੇ ਬੁਢਲਾਡੇ ਦੀ ਸੰਸਥਾ, ਕੋਈ ਵੀ, ਬਹੁਤ ਸਾਰੀਆਂ ਸੰਸਥਾਵਾਂ ਵਿਆਹ ਕਰਦੀਆਂ ਨੇ, ਬਹੁਤ ਸਾਰੀਆਂ ਸੰਸਥਾਵਾਂ ਵਿਆਹ ਕਰਦੀਆਂ ਨੇ, ਕੁੜੀਆਂ ਦਾ ਵਿਆਹ ਕਰਦੀਆਂ ਨੇ, ਹੈ ਨਾ, ਲੋੜਵੰਦ ਕੁੜੀਆਂ ਦੇ ਵਿਆਹ ਕਰਦੀਆਂ।
ਹੂੰ ਹੂੰ ਸਮਾਜ ਸੇਵੀ ਹਾਂ ਹੂੰ
ਉਹਦੇ ਵਿੱਚ ਜਿਹੜੀ ਮੇਰੀ ਇਹ restaurant ਦੀ ਬਿਲਡਿੰਗ ਉਹ ਬਿਲਕੁਲ ਫਰੀ ਹੋਊਗੀ ਮੇਰੇ ਵੱਲੋਂ।
ਕਿਆ ਬਾਤ ਹੈ। ਹਾਂ, ਤੁਸੀਂ ਸੁਣਿਆ ਸਾਡੇ ਦੇਖੋ ਬਹੁਤ ਵੱਡੀ ਜਿਹੜੀਆਂ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੇ, ਬਹੁਤ ਵੱਡੀ ਸੇਵਾ ਹੈ ਇਹ, ਜਿਹੜੇ ਗਰੀਬ ਲੋੜਵੰਦ ਪਰਿਵਾਰ ਹੁੰਦੇ ਨੇ, ਜਿਹੜੇ ਗਰੀਬ ਧੀਆਂ ਹੁੰਦੀਆਂ ਨੇ, ਹਨਾ, ਤੇ ਉਹਨਾਂ ਦੀ ਉਹਨਾਂ ਦੇ ਵਿਆਹ ਕਰਦੇ ਨੇ ਸਮਾਜ ਸੇਵੀ ਸੰਸਥਾਵਾਂ। ਸਾਡੇ ਏਰੀਏ 'ਚ ਬਹੁਤ ਸਾਰੀਆਂ ਜਿਹੜੀਆਂ ਇੱਧਰ ਸੰਸਥਾਵਾਂ ਹੈਗੀਆਂ ਨੇਗੀਆਂ, ਤਾਂ ਉਹਨਾਂ ਲਈ ਇਹ ਆਫਰ ਹੈ ਕਿ ਉਹਨਾਂ ਭੈਣਾਂ ਦੇ ਵਿਆਹ ਲਈ, ਹਨਾ, ਇਹ restaurant ਜਿਹੜਾ ਫ੍ਰੀ ਹੈ ਜਿਹੜੇ, ਹਨਾ। ਬਾਕੀ ਜਾਣਕਾਰੀ ਜਿਹੜੀ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਤੁਸੀਂ ਲੈ ਸਕਦੇ ਹੋ।
ਕੋਈ ਵੀ ਸੰਸਥਾ ਵਾਲਾ ਮੈਨੂੰ ਆਪਾਂ ਨੂੰ ਪਹਿਲਾਂ ਮਿਲ ਲਏ, ਆ ਕੇ ਗੱਲਬਾਤ ਕਰ ਲਏ, ਕਿਉਂਕਿ ਹਰੇਕ ਭੈਣ ਦਾ ਸੁਪਨਾ ਹੁੰਦਾ ਯਾਰ ਵੀ ਮੇਰਾ ਸ਼ਾਇਦ restaurant ਦੇ ਵਿੱਚ marriage ਹੋ ਜੇ।
ਹਾਂ ਹੂੰ ਹੂੰ
ਤਾਂ ਆਪਾਂ ਵੀ ਇੰਨਾ ਕੁ ਯੋਗਦਾਨ ਕਰ ਸਕਦੇ ਹਾਂ, ਕਿਉਂਕਿ ਜਿੰਨੇ ਕੁ ਜੋਗੇ ਹੈਗੇ ਆ ਉਨਾ ਆਪਾਂ ਕਰ ਸਕਦੇ ਹੈਗੇ।
ਹੂੰ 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 ਇਹ ਬਹੁਤ ਵੱਡੀ ਗੱਲ ਹੈ ਦੋਸਤੋ। ਬਹੁਤ ਸਾਰੇ ਸੈਲੂਨ ਹੈਗੇ ਨੇ ਇਹ ਜਿਹੇ ਜਿਹੜੇ ਨਾ ਉਹ ਧੀਆਂ ਦਾ ਜਿਹੜਾ ਬ੍ਰਾਈਡਲ ਮੇਕਅਪ ਹੁੰਦਾ ਉਹ ਫ੍ਰੀ ਆਫ ਕਾਸਟ ਕਰ ਦਿੰਦੇ ਨੇਗੇ। ਇਸੇ ਤਰ੍ਹਾਂ ਇਹ restaurant ਨੇ ਪਹਿਲ ਕੀਤੀ ਹੈ, ਇਸ ਲਈ ਬੱਬੂ ਨੂੰ ਮੁਬਾਰਕਬਾਦ ਦੇਣੀ ਬਣਦੀ ਹੈ। ਤਾਂ ਅਗਲੀ ਗੱਲ ਬੱਬੂ, ਇੱਕ ਤਾਂ ਇਹ ਗੱਲ ਹੈ ਵੀ ਤੁਸੀਂ restaurant hotel ਸ਼ੁਰੂ ਕੀਤਾ, ਹਾਂ, ਇਹ ਚੱਲ ਰਿਹਾ ਹੈਗਾ ਲਗਾਤਾਰ, ਪੁਰਾਣੇ ਸਮੇਂ ਤੋਂ ਚੱਲ ਰਿਹਾ ਹੈਗਾ।
ਹੂੰ ਹਾਂ
ਹੁਣ ਤੁਸੀਂ ਟੈਂਟ ਦਾ ਕੰਮ ਵੀ ਕਰਦੇ ਹੋ, ਕੈਟਰਿੰਗ ਦਾ ਕੰਮ ਵੀ ਕਰਦੇ ਹੋ।
ਹੂੰ
ਹੁਣ ਵਿਆਹ ਦੇ ਵਿੱਚ ਕੀ ਗੱਲ ਹੁੰਦੀ ਆ, ਵਿਆਹ ਚਾਹੇ ਰੱਖਿਆ ਹੋਵੇ ਅਗਲੇ ਨੇ ਪੈਲਸ ਦੇ ਵਿੱਚ, ਪਰ ਘਰੇ ਬਹੁਤ ਸਾਰੇ ਸਮਾਨ ਦੀ ਲੋੜ ਹੁੰਦੀ ਹੈ, ਉਹਦਾ ਅਰੇਂਜਮੈਂਟ ਦਾ ਕੋਈ?
ਹੂੰ ਹੂੰ ਘਰੇ ਬਹੁਤ ਸਾਰੇ ਸਮਾਨ ਦੀ ਲੋੜ ਹੁੰਦੀ ਹੈ, ਉਹਦਾ ਅਰੇਂਜਮੈਂਟ ਵੀ ਆਪਾਂ ਕਰਦੇ। ਜੇ ਹੁਣ ਮੇਰੇ ਲਈ ਕੋਈ ਦੁਕਾਨ 'ਤੇ ਆਊਗਾ ਤਾਂ ਉਹਨੂੰ restaurant ਦੀ ਸੁਵਿਧਾ ਮਿਲੂ ਸਾਰੀ, ਜੇ restaurant 'ਚ ਆਊਗਾ ਤਾਂ ਉਹਨੂੰ ਘਰੋਂ ਟੈਂਟ ਦੀ ਸਮਾਨ ਦੀ ਸੁਵਿਧਾ ਮਿਲੂ।
ਹੂੰ ਹੂੰ ਹੂੰ
ਬਹੁਤ ਸਾਰੇ ਲੋਕ ਕੀ ਕਰਦੇ ਨੇ, ਇਹ ਚੀਜ਼ ਤੋਂ ਚੱਲਣ ਲੱਗ ਗਏ ਯਾਰ ਵੀ ਮੈਨੂੰ ਸਮਾਨ ਲਿਆਉਣਾ ਪਊਗਾ, ਹੋਰ ਕਰਨਾ ਪਊਗਾ।
ਹੂੰ ਹੂੰ
ਆਪਾਂ ਇੰਨੀ ਕੁ ਵੀ ਸੁਵਿਧਾ ਰੱਖਦੇ ਅਗਲੇ ਨੂੰ ਵੀ ਯਾਰ ਤੈਨੂੰ ਸਮਾਨ ਘਰੇ ਤੇਰਾ ਪਹੁੰਚੂਗਾ, ਬਸ ਤੂੰ ਮੈਨੂੰ ਜਸਟ ਇੱਕ ਫੋਨ ਕਰੀ।
ਹੂੰ
ਬਹੁਤ ਸਾਰੇ ਲੋਕ ਜਾਣਦੇ ਵੀ ਨੇ, ਅਤੇ ਵੈਸੇ ਫੋਨ ਵੀ ਕਰ ਲਿਆ ਤਾਂ ਸਮਾਨ ਅਗਲੇ ਨੂੰ ਜਿਹੜਾ ਘਰੇ ਲੋੜ ਉਹਨੂੰ ਉਹ ਵੀ ਪਹੁੰਚੂਗਾ, ਅਗਲੇ ਦੇ ਘਰੇ ਪਹੁੰਚੂਗਾ।
ਹੂੰ ਹੂੰ ਇੱਕ ਇੱਕ ਚੀਜ਼ ਹੋਰ ਵੀ ਹੁੰਦੀ ਹੈ, ਕਈ ਵਾਰੀ ਨਾ ਲੋਕ ਜਿਵੇਂ ਕੰਮ ਕਰਨ ਆਉਂਦੇ, ਜਿਵੇਂ ਸਾਡੇ ਮੰਨ ਲਓ ਮੀਡੀਆ ਵਾਲੇ ਨੇ, ਮੰਨ ਲਓ ਮੀਡੀਆ ਵਾਲੇ ਕਵਰੇਜ ਕਰਨ ਵਾਸਤੇ ਆਉਂਦੇ ਨੇ, ਤਿੰਨ ਤਿੰਨ ਚਾਰ ਚਾਰ ਦਿਨ ਰਹਿਣਾ ਪੈਂਦਾ ਹੈਗਾ।
ਹੂੰ
ਅਸੀਂ ਵੀ ਕਿਤੇ ਜਾਂਦੇ ਹਾਂ ਤਾਂ ਸਾਨੂੰ ਵੀ ਰਹਿਣਾ ਪੈਂਦਾ।
ਹੂੰ
ਕਈ ਕੰਪਨੀਆਂ 'ਚ ਮੁੰਡੇ ਕੁੜੀਆਂ ਕੰਮ ਕਰਦੇ ਹੁੰਦੇ ਨੇ, ਉਹਨਾਂ ਨੂੰ ਰਹਿਣਾ ਪੈਂਦਾ ਹੈਗਾ।
ਹਾਂ ਹੂੰ ਹਾਂ ਬਿਲਕੁਲ ਹੈ।
ਉਹ ਅਰੇਂਜਮੈਂਟ ਹੈ ਇਸ ਤਰ੍ਹਾਂ ਦਾ ਕੋਈ?
ਜੇ ਕੋਈ ਆਪਾਂ ਨੂੰ ਜਿਵੇਂ ਨੰਬਰ ਆਪਣੇ ਸਾਰਾ ਸਕਰੀਨ ਤੇ ਆਈ ਜਾਊਗਾ, ਜੇ ਆਪਾਂ ਨੂੰ ਕੋਈ ਫੋਨ ਕਰਕੇ ਆ ਜਾਏ, ਕਿਵੇਂ ਕਰਕੇ ਆ ਜਾਏ, ਉਹਨਾਂ ਨੂੰ ਸਭ ਤੋਂ ਵੱਡੀ ਗੱਲ ਹੁੰਦਾ ਪੋਕਟ ਫਰੈਂਡਲੀ ਹੈ ਜਾਂ ਨਹੀਂ, ਕਿਉਂਕਿ ਜਿਹੜੇ ਸਫ਼ਰ ਕਰਦੇ ਨੇ ਉਹ ਦੇਖਦੇ ਆ ਵੀ ਸਾਨੂੰ ਖਾਣਾ ਪੀਣਾ ਵੀ ਵਧੀਆ ਮਿਲ ਜੇ।
ਹੂੰ ਯਾਰ ਪੰਜਾਬੀ 'ਚ ਕਈ ਵਾਰੀ ਸਾਨੂੰ ਨਾ ਪਾਕਟ ਫਰੈਂਡਲੀ, ਜਿੰਨੀ ਜਿੰਨੀ ਕੁ ਸਾਡੀ ਜੇਬ ਉੱਠਦੀ ਹੈ, ਜਿੰਨੀ ਕੁ।
ਹਾਂ, ਅਗਲਾ ਜਿਹੜਾ ਬੰਦਾ, ਮੈਂ ਫੀਲਡ ਦਾ ਕੰਮ ਮੈਂ ਬਹੁਤ ਕੀਤਾ, ਫੀਲਡ ਦਾ ਕੰਮ ਕੀਤਾ, ਕਿਉਂਕਿ ਫੀਲਡ ਵਾਲੇ ਬੰਦੇ ਨੂੰ ਇਹ ਹੁੰਦਾ ਯਾਰ ਵੀ ਮੈਨੂੰ ਇੱਕ ਖਾਣਾ ਵੀ ਵਧੀਆ ਮਿਲ ਜੇ ਤੇ ਇੱਕ ਆਸਰਾ ਵੀ ਵਧੀਆ ਮਿਲ ਜੇ, ਸਸਤਾ ਮਿਲ ਜੇ, ਠੀਕ ਮਿਲ ਜੇ, ਉਹ ਦੋਨੇ ਚੀਜ਼ਾਂ ਆਪਾਂ ਦੇਵਾਂਗੇ ਅਗਲੇ ਨੂੰ।
ਹਾਂ ਹਾਂ ਹਾਂ, ਸਸਤਾ ਹੀ ਮਿਲ ਜੇ। ਹੂੰ ਹੂੰ
ਸਸਤੇ ਦਾ ਮਤਲਬ ਇਹ ਨਹੀਂ ਹੈਗਾ ਵੀ ਕੋਈ ਚੀਜ਼ ਖਰਾਬ ਹੋਊਗੀ, ਵੀ ਕਈ ਵਾਰੀ ਬੰਦਾ ਸਸਤਾ ਇਹ ਵੀ ਸਮਝ ਲੈਂਦਾ ਵੀ ਸਸਤਾ।
ਅਸੀਂ ਇੰਨਾ ਕਹਿ ਸਕਦੇ ਹਾਂ, ਤੁਸੀਂ sirlekh ਦਾ ਨਾਮ ਲੈ ਦਿਓ ਆ ਕੇ ਬੱਬੂ ਕੋਲੇ, ਇੰਨਾ ਹੀ ਬਹੁਤ ਹੈ।
ਹਾਂ,
ਮੇਰੇ ਤੋਂ ਫੋਨ ਕਰਾਉਣ ਦੀ ਲੋੜ ਨਹੀਂ, ਮੈਸੇਜ ਕਰਾਉਣ ਦੀ ਲੋੜ ਨਹੀਂ, ਸਿਰਫ sirlekh ਦਾ
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਇਆ ਤੇ ਸ਼ੇਅਰ ਕਰਕੇ ਆਇਆ, ਉਹਦੇ ਵਾਸਤੇ ਵੀ ਆਪਾਂ ਆਫਰ ਰੱਖਦੇ ਹਾਂ, ਕੋਈ ਚੱਕਰ ਨਹੀਂ, ਜਿਵੇਂ ਉਹ ਕਰ ਦਿਓ ਮੈਨੂੰ ਆ ਕੇ ਸਕਰੀਨਸ਼ਾਟ ਦਿਖਾ ਦੇਣਾ, ਕੋਈ ਚੱਕਰ ਨਹੀਂ, ਠੀਕ ਹੈ, ਫਿਰ ਤਾਂ ਠੀਕ ਹੈ।
ਲਓ। ਮੈਂ ਹਾਂ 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 ਸ਼ੁਕਰੀਆ ਤੁਹਾਡਾ। ਤੁਸੀਂ ਜਦੋਂ ਵੀ ਆ ਕੇ ਸਿਰਫ sirlekh ਦਾ ਨਾਮ ਲੈਣਾ, ਬਹੁਤ ਸਾਰੇ ਦੋਸਤ ਹੈ ਮੈਨੂੰ ਪਤਾ ਹੈ ਇਸ ਵੀਡੀਓ ਤੋਂ ਬਾਅਦ ਕਾਲ ਕਰਨਗੇ, ਮੈਨੂੰ ਵੀ ਕਾਲ ਕਰਨਗੇ, ਮੈਸੇਜ ਕਰਨਗੇ। ਉਹਨਾਂ ਲਈ ਮੈਂ ਇਹੀ ਕਹਿ ਸਕਦਾ, ਮੈਂ ਪਹਿਲਾਂ ਦੱਸਿਆ ਸੀਗਾ ਵੀ ਇਹ restaurant ਬੱਬੂ ਦਾ ਨਹੀਂ ਹੈਗਾ, ਇਹ ਆਪਣਾ ਹੈ। ਜਿਵੇਂ ਬੱਬੂ ਨੇ ਕਿਹਾ ਨੇ ਸਾਡੀਆਂ ਭੈਣਾਂ ਦੇ ਵਿਆਹ, ਸਾਡੇ ਭਰਾਵਾਂ ਦਾ ਵਿਆਹ, ਇਹ restaurant ਦੋਸਤੋ ਸਾਡਾ ਹੈ, ਆਪਣਾ ਹੈ, ਆਪਣੇ ਭਰਾ ਦਾ restaurant ਹੈ। ਤੁਸੀਂ ਕਿਸੇ ਵੀ ਤਰ੍ਹਾਂ ਆ ਕੇ ਮੈਨੂੰ ਫੋਨ ਕਰਾਉਣ ਦੀ ਲੋੜ ਨਹੀਂ ਪੈਣੀ ਤੁਹਾਨੂੰ, ਸਿਰਫ sirlekh ਦਾ ਤੁਸੀਂ ਨਾਮ ਲਓਗੇ ਨਾ, ਤੁਹਾਨੂੰ ਉਸ ਤਰ੍ਹਾਂ ਪਰਿਵਾਰਕ ਜਿਹੜਾ ਮਾਹੌਲ ਹੈ ਮਿਲੂਗਾ। ਦੇਖੋ ਵੀ ਆਹ ਇੱਧਰ ਖਾਣ ਪੀਣ ਵਾਸਤੇ ਹੁਣ ਜਦੋਂ ਸਿੱਧੀ ਗੱਲ ਹੈ ਜਦੋਂ non veg ਚੱਲਦਾ ਤਾਂ non veg ਦੇ ਨਾਲ ਫਿਰ ਤੇ ਇੰਤਜ਼ਾਮ ਇਹਦਾ ਵੀ ਹੋਣਾ ਚਾਹੀਦਾ ਹੈਗਾ, ਠੀਕ ਹੈ।
ਬਹੁਤ ਸਾਰੇ ਸ਼ਾਮ ਨੂੰ ਲੋਕ ਭਾਲਦੇ ਆ ਵੀ ਯਾਰ ਵੀ ਬੈਠੀਏ ਸ਼ਾਮ ਨੂੰ, ਤਾਂ ਬਹੁਤ ਸਾਰੇ ਪਰਸਨ ਆਪਣੇ ਲਵੇ ਆਉਂਦੇ ਹੈਗੇ ਆ, ਜੇ ਬਾਹਰ ਹੈਗਾ ਆਪਣਾ ਇੱਕ ਬੀਅਰ ਬਾਰ।
ਹੂੰ ਹੂੰ ਇਹ ਤਾਂ ਹੁਣ ਐਡਾ ਵੱਡਾ ਹਾਲ ਹੈ, ਹੁਣ ਖਾ ਪੀ ਕੇ ਇੱਥੇ ਦਾ ਬੰਦਾ ਖੱਪ ਪਾ ਨਹੀਂ ਸਕਦਾ ਹੈਗਾ। ਕੋਈ ਅਰੇਂਜਮੈਂਟ ਉਹਨਾਂ ਵਾਸਤੇ ਸਪੈਸ਼ਲ ਵੀ ਕੀਤਾ ਹੋਇਆ ਉੱਥੇ?
ਹੂੰ ਉਹ ਛੋਟਾ ਹਾਲ ਹੈਗਾ ਜੀ ਆਪਣੇ ਕੋਲ, ਜਿਹੜੇ ਡਰਿੰਕ ਵਾਲਾ ਤੇ ਫੈਮਿਲੀ ਵਾਲਿਆਂ ਦਾ ਸਾਰਾ ਅੱਡੋ ਅੱਡੀ ਸਿਸਟਮ ਆ ਆਪਣਾ।
ਹੂੰ ਹੂੰ
ਡਰਿੰਕ ਵਾਲਿਆਂ ਦਾ ਅੱਡਾ, ਇਹ ਨਹੀਂ ਹੈਗਾ ਵੀ ਵਿੱਚ ਆ ਕੇ ਕੋਈ ਜੇ ਸ਼ਾਮ ਨੂੰ ਕੋਈ ਖਾਣਾ ਖਾਣ ਵੀ ਆ ਗਿਆ, ਉਹ non veg ਵਾਲਾ ਅੱਡ ਹੋਊਗਾ ਤੇ veg ਵਾਲਾ ਅੱਡ ਹੋਊਗਾ।
ਹੂੰ
ਪ੍ਰੋਪਰ ਰਸੋਈ ਦੇ ਵਿੱਚ ਵੀ ਦੋਨੇ ਚੀਜ਼ਾਂ ਅੱਡੋ ਅੱਡੀ ਹੋਣਗੀਆਂ, veg ਤੇ non veg ਇਕੱਠਾ ਨਹੀਂ ਹੋਊਗਾ ਕੁਛ ਵੀ।
ਹੂੰ
ਬਹੁਤ ਸਾਰੇ ਰੈਸਟੋਰੈਂਟਾਂ ਦੇ ਵਿੱਚ ਇੱਕੋ ਹੀ ਤੇਲ ਦੇ ਵਿੱਚ ਸਾਰਾ ਕੁਛ ਵਿੱਚ ਹੀ ਬਣਾਇਆ ਜਾਂਦਾ, ਪਰ ਆਪਣੇ ਸਭ ਕੁਛ ਅੱਡੋ ਅੱਡੀ ਥਾਂ।
ਹਾਂ, ਇਹ ਵੀ ਪੰਗੇ ਨੇ ਵੀ ਤਿੰਨ ਵਾਰੀ ਤਲੇ ਤੋਂ ਬਾਅਦ ਤੇਲ ਹੈ ਜਿਹੜਾ ਬਹੁਤ ਕਹਿੰਦੇ ਉਹਦਾ ਕੋਲੇਸਟ੍ਰੋਲ ਵੱਧ ਜਾਂਦਾ, ਕਹਿੰਦੇ ਬਹੁਤ ਨੁਕਸਾਨਦੇਹ ਹੈ।
ਹਾਂ। ਹੂੰ
ਉਹ ਕੋਈ ਇਸ ਤਰ੍ਹਾਂ ਦੀ ਗਤੀਵਿਧੀ ਨਹੀਂ ਕਰਦੇ ਹੈਗੇ?
ਨਾ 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 ਨਾ, ਕੁਛ ਨਹੀਂ, ਉਹ ਕਦੋਂ ਮਰਜ਼ੀ ਆ ਕੇ ਬੰਦਾ ਦੇਖ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਹੂੰ ਬੱਬੂ, ਇੱਕ ਵਾਰੀ ਆਪਣੇ ਵੱਲੋਂ ਜਿਹੜਾ ਪ੍ਰੋਪਰ ਐਡਰੈਸ ਹੈ ਇਹਦਾ, ਵੈਸੇ ਤਾਂ ਮੈਂ ਦੱਸ ਦਿੱਤਾ ਹੈ, ਠੀਕ ਹੈ, ਆਪਣੇ ਵੱਲੋਂ ਇੱਕ ਵਾਰੀ ਜ਼ਰੂਰ ਦੱਸ ਦਿਓ ਵੀ ਲੋਕੇਸ਼ਨ ਪ੍ਰੋਪਰ ਕੀ ਹੈ ਇਹਦੀ।
ਹੂੰ ਇਹਦੀ ਲੋਕੇਸ਼ਨ ਹੈਗੀ ਆ ਭਰਾ ਜਿਹੜੀ ਆਪਣਾ ਬੋਹਾ ਰੋਡ ਓਵਰ ਬ੍ਰਿਜ ਕ੍ਰੋਸ ਕਰਕੇ, ਉਧਰੋਂ I T I, ਜੇ ਬੰਦਾ I T I side ਤੋਂ ਆਊਗਾ I T I side cross ਕਰਕੇ ਹੈ, ਤੇ ਜੇ ਬੋਹਾ ਤੋਂ ਆਊਗਾ ਤਾਂ ਪੁਲ ਚੜ੍ਹਨ ਤੋਂ ਪਹਿਲਾਂ ਅਮ ਆਪਣੇ ਉਰੇ ਫੇਮਸ ਅਮਰ restaurant ਦੇ ਉਹਦੇ ਪੈਟਰੋਲ ਪੰਪ ਦੇ ਸਾਹਮਣੇ, ਅਮਰ ਪੈਟਰੋਲ ਪੰਪ ਦੇ ਸਾਹਮਣੇ।
ਹੂੰ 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 ਅਮਰ ਪੈਟਰੋਲ ਪੰਪ, ਉਹ ਮੈਂ ਪਹਿਲਾਂ ਨਾਮ ਨਹੀਂ ਲਿਆ ਸੀ ਦੋਸਤੋ, ਅਮਰ ਪੈਟਰੋਲ ਪੰਪ ਹੈ, ਬੁਢਲਾਡੇ ਤੋਂ ਬੋਹਾਰ ਨੂੰ ਜਾਂਦੇ ਆ ਪੈਟਰੋਲ ਪੰਪ ਦੇ ਸਾਹਮਣੇ ਜਿਹੜਾ ਇਹ।
ਹਾਂ,
ਬੱਬੂ ਨੇ ਦੱਸਿਆ ਕਿ ਪਹਿਲਾਂ ਮੈਂ ਨਾਂ ਨਹੀਂ ਬੋਲਿਆ ਸੀਗਾ, ਅਮਰ ਪੈਟਰੋਲ ਪੰਪ ਪੈਂਦਾ ਬੁਢਲਾਡੇ ਤੋਂ ਬੋਹਾ ਨੂੰ ਜਾਂਦੇ ਆ।
ਬੱਬੂ, ਅ, ਹੁਣ ਜਦੋਂ ਕੋਈ ਵਿਆਹ ਸ਼ਾਦੀ ਹੁੰਦਾ ਹੈ ਜਾਂ ਕੋਈ ਪ੍ਰੋਗਰਾਮ ਹੁੰਦਾ ਹੈ, ਹਨਾ, ਤਾਂ ਸੁਭਾਵਿਕ ਜੀ ਗੱਲ ਹੈ ਕਿ ਪਾਰਕਿੰਗ ਦੀ ਬਹੁਤ ਵੱਡੀ ਸਮੱਸਿਆ ਆਉਂਦੀ ਹੈ।
ਹੂੰ
ਹੁਣ restaurant ਆ ਗਿਆ ਰੋਡ ਦੇ ਉੱਤੇ, ਹਨਾ, ਤੇ ਪਾਰਕਿੰਗ ਦਾ ਇੰਤਜ਼ਾਮ ਕੀਤਾ ਹੋਇਆ?
ਹੂੰ ਪਾਰਕਿੰਗ ਦਾ ਆਪਣੇ ਨਾਲ ਬਹੁਤ ਉਹਦੇ ਵੱਡੀ ਪਾਰਕਿੰਗ ਹੈਗੀ ਆਪਣੇ ਕੋਲੇ, ਅਵੇਲੇਬਲ ਕਰਵਾਈ ਹੋਈ ਹੈ।
ਹੂੰ ਹੂੰ
ਆਪਣੇ ਨਾਲ ਇੱਕ ਬਾਗਲ ਹੈਗਾ ਨਾਲ ਆਪਣੇ ਲਵੇ, ਪੂਰੀ ਵਧੀਆ ਪਾਰਕਿੰਗ ਦਾ ਇੰਤਜ਼ਾਮ ਹੈਗਾ।
ਤੁਹਾਡੇ ਹੀ restaurant ਨਾਲ ਹੈ ਉਹ?
ਹਾਂ, ਆਪਣਾ ਹੀ ਆ, ਆਪਣਾ ਹੀ ਆ ਉਹ।
ਹੂੰ
ਉਹਦੇ ਨਾਲ ਸਾਰਾ ਜਿੰਦਾ ਗੁੰਡਾ ਲੱਗਦਾ ਹੈਗਾ, ਪੂਰੀ ਸਿਕਿਉਰਿਟੀ ਦਾ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਜੀ ਜੀ ਜੀ
ਰਾਤ ਨੂੰ ਉਰੇ ਸਪੈਸ਼ਲ ਜੇ ਕੋਈ room ਸਟੇਅ ਵੀ ਕਰਦਾ, ਸਪੈਸ਼ਲ ਚੌਂਕੀਦਾਰ ਵੀ ਹੁੰਦਾ ਆਪਣੇ, ਇਹੋ ਜਿਹੀ ਕੋਈ ਚੱਕਰ ਵਾਲੀ ਗੱਲ ਨਹੀਂ।
ਕੀ ਬਾਤ ਹੈ। ਦੋਸਤੋ, ਤੁਸੀਂ ਬੱਬੂ ਤੋਂ, Babbu Verma ਤੋਂ ਬਹੁਤ ਸਾਰੀਆਂ ਗੱਲਾਂ ਇਸ restaurant ਬਾਰੇ ਸੁਣ ਲਈਆਂ ਨੇਗੀਆਂ। ਅਸੀਂ ਤੁਹਾਡੇ ਤੋਂ ਆਖਰੀ ਦੇ ਵਿੱਚ ਇਹੀ ਉਮੀਦ ਕਰਦੇ ਹਾਂ ਕਿ ਸਕਰੀਨ ਦੇ ਉੱਤੇ ਨੰਬਰ ਚੱਲਦਾ ਹੈ, sirlekh ਦਾ ਨਾਮ ਲੈ ਕੇ ਤੁਸੀਂ ਜਿੰਨਾ ਕਿ ਕਰ ਸਕਦੇ ਨੇ, ਜਿੰਨਾ ਵੱਧ ਤੋਂ ਵੱਧ ਕਰ ਸਕਦੇ ਨੇਗੇ। ਮੇਰੇ ਬਹੁਤ ਸਾਰੇ ਦੋਸਤ ਮਿੱਤਰ ਨੇਗੇ, ਠੀਕ ਹੈ, ਜਿੱਥੇ ਆਪਣੇ ਭੈਣਾਂ ਦੇ ਵਿਆਹ ਹੁੰਦੇ ਨੇ, ਭਰਾਵਾਂ ਦੇ ਵਿਆਹ ਹੁੰਦੇ ਨੇ, ਜਿੰਨੀ ਕੁ ਅਸੀਂ ਸਾਡੇ ਫੋਨ ਤੇ ਅਸੀਂ ਕਰਵਾ ਸਕਦੇ ਹੈਗੇ, ਤਾਂ ਜ਼ਰੂਰ ਇੱਕ ਵਾਰੀ ਬੱਬੂ ਨੂੰ ਕਾਲ ਕਰਿਓ। ਇਸ restaurant ਨੂੰ, ਖਾਸ ਕਰ ਬੱਬੂ ਨੂੰ, ਬੱਬੂ ਦੇ ਪਰਿਵਾਰ ਨੂੰ ਆਪਾਂ ਜੱਜ ਕੇ ਸਪੋਰਟ ਕਰਨੀ ਹੈ, ਸਹਿਯੋਗ ਕਰਨਾ ਹੈ ਤੇ ਇੱਥੇ ਇੱਕ ਵੀ ਦਿਨ ਵਿਹਲਾ ਨਹੀਂ ਛੱਡਣਾ ਆਪਾਂ ਨੇ। ਮੈਂ ਬੇਸ਼ੱਕ ਅੱਜ ਇਹ ਮੁਲਾਕਾਤ ਕਰ ਰਿਹਾ, ਪਰ ਇਸ ਤੋਂ ਪਹਿਲਾਂ ਬਹੁਤ ਸਾਰੇ ਦੋਸਤਾਂ ਨੂੰ ਕਾਲ ਵੀ ਕੀਤੀ ਹੈ ਕਿ ਉੱਥੇ ਆਪਣੇ ਮਿੱਤਰ ਨੇ ਇਹ restaurant ਕੀਤਾ ਹੈ। ਤਾਂ ਤੁਹਾ- ਤੁਹਾਡੇ ਸਾਰਿਆਂ ਤੋਂ Budhlada, ਬੋਹਾ, ਮਾਨਸਾ, ਹਾਂ, bareta, ਇਹ ਸਾਰਾ ਏਰੀਆ ਪੈਂਦਾ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਆਓ ਬੱਬੂ ਦਾ ਸਹਿਯੋਗ ਕਰੀਏ, ਬੱਬੂ ਦਾ ਸਾਥ ਦਈਏ, ਜੁੜੇ ਰਹੋ sirlekh ਦੇ ਨਾਲ।